ਮੈਂ ਸਤੀਸ਼ ਕੁਮਾਰ ਤੁਹਾਡਾ ਸਾਰਿਆਂ ਦਾ S K B news channel ਵਿੱਚ ਸਵਾਗਤ ਕਰਦਾ ਹਾਂ।
ਪ੍ਰਧਾਨ ਜੀ, ਜਿਵੇਂ ਕਿ ਅੱਜ ਲੋਹੜੀ ਆ, ਤੇ ਕੀ ਸੰਦੇਸ਼ ਦੇਣਾ ਚਾਹੋਗੇ ਸ਼ਿਮਲਾਪੁਰੀ ਵਾਸੀਆਂ ਨੂੰ, ਲੁਧਿਆਣੇ ਵਾਸੀਆਂ ਨੂੰ?
ਸਭ ਤੋਂ ਪਹਿਲਾਂ ਤਾਂ ਸਮੁੱਚੀ ਸੰਗਤ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ। ਔਰ ਮੈਂ ਐਤਕੀ ਦੇਖਿਆ ਕਿ ਜਿਹੜਾ ਲੋਹੜੀ ਦਾ ਤਿਉਹਾਰ ਆ, ਤਕਰੀਬਨ ਜਿੰਨੇ ਵੀ ਫੰਕਸ਼ਨ ਆਏ ਨੇ, ਜ਼ਿਆਦਾ ਲੋਕਾਂ ਨੇ ਧੀਆਂ ਦੀ ਲੋਹੜੀ ਮਨਾਈ ਆ। ਅਤੇ ਇੱਕ ਬਹੁਤ ਵੱਡਾ ਮੈਸੇਜ ਆ ਧੀਆਂ ਦੀ ਲੋਹੜੀ ਮਨਾਉਣਾ। ਧੀਆਂ ਦੀ ਜਿਹੜੀ ਲੋਹੜੀ ਮਨਾ ਕੇ ਸਮਾਜ ਨੂੰ ਇੱਕ ਬਰਾਬਰਤਾ ਦੱਸੀ ਆ, ਧੀ ਦੀ ਅਤੇ ਪੁੱਤਰ 'ਚ ਕੋਈ ਫਰਕ ਨਹੀਂ ਗਾ। ਸੋ ਧੰਨ ਗੁਰੂ ਨਾਨਕ ਸਾਹਿਬ ਨੇ ਵੀ ਔਰਤ ਜਾਤ ਨੂੰ ਬਹੁਤ ਇੱਕ ਵੱਡਾ ਸੰਦੇਸ਼ ਦੇ ਕੇ ਉਹਨਾਂ ਨੂੰ ਇੱਕ ਜਿਹੜਾ ਸੁਨੇਹਾ ਦਿੱਤਾ ਸੀ ਉਸ ਸਮੇਂ 'ਤੇ, ਅਤੇ ਅੱਜ ਉਹ ਜਿਹੜੀ ਸਾਡਾ ਜਿਹੜਾ ਅੱਜ ਸਾਰਾ ਹੀ ਮੈਂ ਨਾ ਸਮਝਦਾ ਸਮਾਜ ਆ, ਸਾਡੇ ਜਿੰਨੇ ਲੋਕ ਨੇ ਸਾਰੇ ਧੀਆਂ ਦੀ ਲੋਹੜੀ ਮਨਾ ਕੇ ਅੱਜ ਉਹ ਗੁਰੂ ਸਾਹਿਬ ਦਾ ਸੰਦੇਸ਼ ਪੂਰਾ ਕਰ ਰਹੇ ਨੇ। ਬਹੁਤ ਵੱਡਾ ਉਪਰਾਲਾ ਧੀਆਂ ਦੀ ਲੋਹੜੀ ਮਨਾਉਣਾ ਹੈ।
ਪ੍ਰਧਾਨ ਜੀ, ਚੌਦਾਂ ਤਰੀਕ ਦੀ ਮਾਘੀ ਆ, ਤੇ ਮਾਘੀ ਤੇ ਕੀ ਕਹਿਣਾ ਚਾਹੋਗੇ, ਸੰਦੇਸ਼ ਕੀ ਦੇਣਾ ਚਾਹੋਗੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ? ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਨਾ, ਉਹਨਾਂ ਦੇ ਦਿਮਾਗ 'ਚ ਇਹ ਚੀਜ਼ ਬੈਠੀ ਹੋਈ ਹੈ ਕਿ ਮਾਘੀ ਇੱਕ ਮੇਲਾ ਆ, ਤੇ ਇਹਨੂੰ ਤੁਸੀਂ ਕਿਵੇਂ ਵੇਖਦੇ ਹੋ ਆਹ ਚੀਜ਼ ਨੂੰ?
ਜਿਹੜਾ ਮਾਘੀ ਦਾ ਤਿਉਹਾਰ ਆ, ਕੱਲ੍ਹ ਨੂੰ ਚੌਦਾਂ ਜਨਵਰੀ ਨੂੰ ਜਿਹੜਾ ਮਾਘੀ ਦਾ ਤਿਉਹਾਰ ਆ, ਸੰਗਰਾਂਦ ਆ ਮਾਘ ਮਹੀਨੇ ਦੀ, ਇਹਦੀ ਇੱਕ ਬੜੀ ਵੱਡੀ ਮਹੱਤਤਾ ਹੈ। ਸਭ ਤੋਂ ਪਹਿਲਾਂ ਤਾਂ ਗੁਰੂ ਸਾਹਿਬ ਨੇ ਇਹਨੂੰ ਮਾਘ ਮੰਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸਭਨਾ ਕੋ ਕਰ ਦਾਨ। ਜਿਹੜਾ ਦਾਨ ਕਰਨਾ ਮਾਘ ਦੇ ਮਹੀਨੇ ਦਾ, ਇਹ ਸਭ ਤੋਂ ਵੱਡੀ ਮਹੱਤਤਾ ਹੈ। ਦੂਜੀ ਮਹੱਤਤਾ ਜਿਹੜੀ ਮਾਘ ਦੇ ਮਹੀਨੇ ਦੀ ਜੋ ਸਾਡੇ ਇਤਿਹਾਸ 'ਚ ਜੁੜਿਆ ਹੈ, ਉਹ ਸ਼੍ਰੀ ਮੁਕਤਸਰ ਸਾਹਿਬ ਮਨਾਇਆ ਜਾਂਦਾ ਹੈ। ਉੱਥੇ ਇਸ ਦਿਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਰਬੰਸਦਾਨੀ ਪਿਤਾ ਜੀ ਨੇ ਜਿਹੜਾ ਬਤਾਵਾ ਸੀ ਲਿਖਿਆ ਹੋਇਆ, ਸਿੰਘਾਂ ਤੋਂ ਬਤਾਵਾ ਲਿ- ਲਿਖ ਕੇ ਲਿਆ ਹੋਇਆ ਸੀਗਾ ਕਿ ਅਸੀਂ ਤੇਰੇ ਸਿੱਖ ਨਹੀਂ ਤੇ ਤੂੰ ਸਾਡਾ ਗੁਰੂ ਨਹੀਂ। ਉਹ ਫਿਰ ਜਦੋਂ ਉੱਥੇ ਸਿੰਘਾਂ ਨੇ ਸ਼ਹੀਦੀ ਦਿੱਤੀ ਤੇ ਜਦੋਂ ਗੁਰੂ ਸਾਹਿਬਾਂ ਤੋਂ ਉਹਨਾਂ ਨੇ ਇੱਕ ਹੀ ਮੰਗ ਕੀਤੀ ਸੀ ਕਿ ਜਿਹੜਾ ਉਹ ਬਦਾਵਾ ਲਿਖਿਆ ਹੈ, ਉਹ ਬਤਾਵਾ ਪਾੜ ਕੇ ਤੇ ਸਾਨੂੰ ਵੀ ਸਮ- ਵੀ ਇੱਕ ਅਸਥਾਨ ਦਿੱਤਾ ਜਾਵੇ, ਜਿਹੜਾ ਅਸੀਂ ਬਤਾਵਾ ਲਿਖ ਕੇ ਵੀ ਤੁਹਾਨੂੰ ਦੇ ਬੈਠੇ, ਅਸੀਂ ਬੜੇ ਉਸ 'ਤੇ ਪਛਤਾਵਾ ਕਰਦੇ ਹਾਂ। ਸੋ ਇਸ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਬਤਾਵਾ ਪਾੜ ਕੇ ਸ਼੍ਰੀ ਮੁਕਤਸਰ ਸਾਹਿਬ ਮੁਕਤਸਰ ਸਾਹਿਬ ਦੀ ਧਰਤੀ 'ਤੇ ਉਹ ਮੁਕਤਿਆਂ ਦਾ ਜਿਹੜਾ ਸੀਗਾ ਆਧਾਰ ਕੀਤਾ। ਤਾਂ ਹੀ ਇਹ ਜਿਹੜਾ ਮਾਘੀ ਦਾ ਤਿਉਹਾਰ ਏ, ਸਭ ਤੋਂ ਵੱਡਾ ਇਤਿਹਾਸ ਦੇ ਨਾਲ ਮੈਂ ਸਮਝਦਾ ਵੀ ਉਸ ਬਦਾਵੇ ਨਾਲ ਜੁੜਿਆ ਅਤੇ ਗੁਰੂ ਸਾਹਿਬ ਦੀ ਉਸ ਪਰੰਪਰਾ ਨਾਲ ਜੁੜਿਆ।
ਜਿਹੜਾ ਸ੍ਰੀ ਮੁਕਤਸਰ ਸਾਹਿਬ ਇਹ ਚਾਲੀ ਮੁਕਤਿਆਂ ਨੇ ਸ਼ਹੀਦੀਆਂ ਦਿੱਤੀਆਂ ਨੇ, ਉੱਥੇ ਜਿਹੜਾ ਸਾਲਾਨਾ ਸਾਲ ਪਿੱਛੋਂ ਸ਼ਹੀਦੀ ਜੋੜ ਮੇਲਾ, ਉਹ ਇੱਕ ਸ਼ਹੀਦੀ ਜੋੜ ਮੇਲਾ ਹੈ। ਉੱਥੇ ਵੀ ਅਸੀਂ ਇੱਕ ਸ਼ਹੀਦਾਂ ਨੂੰ ਯਾਦ ਕਰਦੇ। ਜੇ ਇਹਨੂੰ ਆਪਾਂ ਦੂਜੇ ਕੋਈ ਸਾਲਾਨਾ ਜੋੜ ਮੇਲੇ ਨਾਲ ਗਿਣੀਏ, ਉਹ ਨਹੀਂ ਗਿਣਿਆ ਜਾਂਦਾ। ਵੀ ਇੱਕ ਵੱਡੀ ਵੱਡੀ ਇਤਿਹਾਸ ਹੈ ਸਾਡੇ ਸਿੱਖ ਧਰਮ ਦਾ ਕਿ ਜਿੱਥੇ ਚਾਲੀ ਮੁਕਤਿਆਂ ਨੇ ਸ਼ਹੀਦੀਆਂ ਦਿੱਤੀਆਂ ਔਰ ਮਾਈ ਭਾਗੋ ਨੇ ਉੱਥੇ ਜੰਗ ਕੀਤੀ। ਉਹ ਸਮੇਂ ਦਾ ਜਿਹੜਾ ਉਹ ਸਾਰਾ ਜਿਹੜਾ ਮਾਘ ਦੇ ਮਹੀਨੇ ਉੱਥੇ ਸ੍ਰੀ ਮੁਕਤਸਰ ਸਾਹਿਬ ਜਿਹੜਾ ਇਹ ਉੱਥੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਹੈ ਤੇ ਉਹਨਾਂ ਦੀ ਯਾਦ 'ਚ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ। ਇਹ ਜਿਵੇਂ ਕਿ ਇਹ ਜਿਹੜਾ ਪੋਹ ਦਾ ਮਹੀਨਾ ਸਾਰਾ ਹੀ, ਇਹ ਪੋਹ ਦਾ ਮਹੀਨਾ ਜਿਵੇਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਸਾਕਾ ਸਰਹੰਦ, ਇਹ ਸਾਰਾ ਜਿਹੜਾ ਜੋੜ ਆ, ਜਦੋਂ ਇੱਥੋਂ ਗੁਰੂ ਸਾਹਿਬ ਜਾਂਦੇ ਨੇ ਜਾਂ ਜਦੋਂ ਮੁਕਤਸਰ ਸਾਹਿਬ ਪਹੁੰਚਦੇ ਨੇ, ਤੇ ਇਹ ਵੀ ਜਿਹੜਾ ਮੈਂ ਸਮਝਦਾ ਵੀ ਜਿਹੜਾ ਸ਼ਹੀਦਾਂ ਦਾ ਇਹ ਸਾਲਾਨਾ ਜੋੜ ਮੇਲਾ, ਇਹ ਵੀ ਇੱਕ ਸਰਹੰਦ ਦੇ ਜਿਵੇਂ ਸ਼ਹੀਦਾਂ ਦਾ ਆਪਾਂ ਮਨਾਇਆ, ਛੋਟੇ ਸਾਹਿਬਜ਼ਾਦਿਆਂ ਦਾ, ਵੱਡੇ ਸਾਹਿਬਜ਼ਾਦਿਆਂ ਦਾ ਚਮਕੌਰ ਸਾਹਿਬ ਮਨਾਇਆ, ਇਸੇ ਤਰ੍ਹਾਂ ਹੀ ਜਿਹੜਾ ਚਾਲੀ ਮੁਕਤਿਆਂ ਦਾ ਜਿਹੜਾ ਸ਼ਹੀਦੀ ਸਾਲਾਨਾ ਜੋੜ ਮੇਲਾ ਹੈ, ਇਹ ਜਿਹੜਾ ਕੱਲ੍ਹ ਨੂੰ ਇੱਕ ਮਾਘ ਦੇ ਮਹੀਨੇ ਨੂੰ, ਇੱਕ ਮਾਘ ਨੂੰ ਇਹ ਮਨਾਇਆ ਜਾਣਾ। ਔਰ ਇਸ ਮਾਘ ਦੇ ਮਹੀਨੇ ਦੇ ਵਿੱਚ ਜਿੰਨੀ ਸਾਡੀ ਸੰਗਤ ਆ, ਸਿੱਖ ਸੰਗਤ ਜਾਂ ਸਿੱਖ ਲੇਵਾ, ਜਿੰਨੇ ਵੀ ਗੁਰੂ ਦੀਆਂ ਸੰਗਤਾਂ ਨੇ, ਇਸ ਮਹੀਨੇ ਸਭ ਤੋਂ ਵੱਧ ਪਾਠ ਪੂਜਾ ਅਤੇ ਦਾਨ ਕਰਦੀਆਂ ਨੇ, ਤਾਂ ਜੋ ਕਿ ਇਹਨਾਂ ਦਾ ਜਿਹੜਾ ਫਲ ਹੈ ਦੁੱਗਣਾ ਹੋ ਕੇ ਮਿਲਦਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।